ਕਿਸਾਨੀ ਦੇ ਖਿਲਾਫ, ਪੰਜਾਬ ਦੇ ਖਿਲਾਫ ਬੋਲੀ ਸੀ ਉਹ, ਤਾਂ ਮੈਂ ਉਦੋਂ ਹੀ ਕਿਹਾ ਸੀਗਾ ਵੀ ਕੰਗਣਾ ਔਖਾ ਹੋ ਜੂ ਪੰਜਾਬ ਚੋਂ ਲੰਘਣਾ। ਤਾਂ ਫਿਰ ਉਹਨੂੰ ਏਅਰਪੋਰਟ ਦੇ ਉੱਤੇ ਥੱਪੜ ਵੀ ਪਏ ਸੀਗੇ ਗਲਤ ਬਿਆਨਬਾਜ਼ੀ ਕਰਕੇ। ਭਾਵੇਂ ਕਿ ਅਸੀਂ ਇਸ ਗੱਲ ਦੇ ਹੱਕ ਨਹੀਂ ਆ ਕਿ ਉਹ ਇੱਕ ਮੈਂਬਰ ਆਫ ਪਾਰਲੀਮੈਂਟ ਹੋਵੇ ਤੇ ਉਹਦੇ ਤੇ ਇਸ ਤਰੀਕੇ ਦੇ ਨਾਲ ਹਮਲਾ ਹੋਵੇ, ਪਰ ਉਸ ਦੀ ਜ਼ੁਬਾਨ ਦਾ ਹੀ ਰਸ ਸੀ ਜਿਸ ਤਰੀਕੇ ਦੇ ਨਾਲ ਉਹਨੇ ਬਿਆਨਬਾਜ਼ੀ ਪਿਛਲੇ ਸਮੇਂ 'ਚ ਕੀਤੀ। ਪਹਿਲਾਂ ਉਹ ਕਿਸਾਨੀ ਖਿਲਾਫ, ਪੰਜਾਬ ਖਿਲਾਫ, ਪੰਥ ਖਿਲਾਫ, ਫਿਰ ਹੁਣ ਜਿਵੇਂ ਸੰਤਾਂ ਦੇ ਖਿਲਾਫ ਉਸਨੇ ਬਿਆਨਬਾਜ਼ੀ ਕੀਤੀ ਔਰ ਇੱਕ ਐਮਰਜੈਂਸੀ ਫਿਲਮ ਜਿਹੜੀ ਆ ਉਹ ਬਣਾ ਕੇ ਉਹਦੇ ਵਿੱਚ ਸਿੱਖਾਂ ਦਾ ਗਲਤ ਅਕਸ ਜਿਹੜਾ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ। ਮੈਂ ਸਮਝਦਾ ਕਿ ਅੱਜ ਕੰਗਣਾ ਜਿਹੜੀ ਆ ਉਹ ਆਪਣਾ ਤੋਰੀ ਫੁਲਕਾ ਚਲਾ ਰਹੀ ਆ, ਉਹਨੇ ਆਪਣਾ ਤੋਰੀ ਫੁਲਕਾ ਬਣਾਇਆ, ਆਪਣੀ ਫਿਲਮ ਦੀ ਪ੍ਰਮੋਸ਼ਨ ਕਰ ਰਹੀ ਹੈ, ਪਰ ਉਹਨੂੰ ਇਹ ਨਹੀਂ ਪਤਾ ਕਿ ਇਹਦੇ ਨਾਲ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਉਹਨੂੰ ਸੱਟ ਲੱਗ ਰਹੀ ਆ। ਇਹ ਗਲਤ ਬਿਆਨਬਾਜ਼ੀ ਜਿਹੜੀ ਆ ਕੰਗਣਾ ਕਰ ਰਹੀ ਆ, ਉਹਨੂੰ ਇਸ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ, ਅਮਨ ਸ਼ਾਂਤੀ ਨੂੰ ਆਂਬੂ ਲਾਂਬੂ ਨਹੀਂ ਲਾਉਣਾ ਚਾਹੀਦਾ। ਉਹਦੀ ਪਾਰਟੀ ਨੂੰ ਵੀ ਉਹਦੀ ਲਗਾਮ ਜਿਹੜੀ ਆ ਉਹ ਖਿੱਚਣੀ ਚਾਹੀਦੀ ਆ। ਭਾਰਤ ਦੇ ਘੱਟੋ ਘੱਟ ਪੰਜ ਸਾਢੇ ਪੰਜ ਸੌ ਐਮ ਪੀ ਆ, ਹੋਰ ਨਹੀਂ ਕੋਈ ਖਿਲਾਫ ਬੋਲਦਾ। ਸੋ ਕੰਗਣਾ ਜਿਹੜੀ ਉਹ ਸਿਰਫ ਫਿਲਮਾਂ ਦੇ ਵਿੱਚੋਂ ਫੇਲ ਹੋ ਚੁੱਕੀ ਆ, ਰਾਜਨੀਤੀ ਦੇ ਵਿੱਚ ਆ ਕੇ ਉਹ ਆਪਣੇ ਇਸ ਤਰੀਕੇ ਦੇ ਨਾਲ ਸਮਝਦੀ ਹੈ ਕਿ ਸ਼ਾਇਦ ਮੇਰਾ ਕੋਈ ਵਿਸ਼ੇਸ਼ ਥਾਂ ਬਣ ਜਾਊ। ਪਰ ਮੈਂ ਉਹਨੂੰ ਕਹਿਣਾ ਚਾਹੁੰਦਾ ਕੰਗਣਾ ਨੂੰ ਕਿ ਤੈਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ ਹਿਮਾਚਲ ਦੇ ਲੋਕਾਂ ਨੇ, ਜਿਨ੍ਹਾਂ ਲੋਕਾਂ ਤੈਨੂੰ ਵੋਟਾਂ ਪਾਈਆਂ ਉਹਨਾਂ ਦਾ ਜਾ ਕੇ ਵਿਕਾਸ ਕਰ, ਉਹਨਾਂ ਲਈ ਕੋਈ ਗ੍ਰਾਂਟਾਂ ਲੈ ਕੇ ਜਾ, ਕੋਈ ਸਕੂਲ ਕਾਲਜ, ਕੋਈ ਹਸਪੀਟਲ ਖੋਲ੍ਹ, ਕੋਈ ਬੇਰੁਜ਼ਗਾਰਾਂ ਨੂੰ ਨੌਕਰੀ ਦੇ, ਉੱਥੇ ਕੋਈ ਸਟੇਡੀਅਮ ਬਣਾਏ ਜਾਣ ਨੌਜਵਾਨਾਂ ਲਈ ਖੇਡਾਂ ਵਾਸਤੇ, ਕੋਈ ਇਹੋ ਜਿਹਾ ਕੰਮ ਆਪਣੇ ਹਲਕੇ ਦੇ ਲੋਕਾਂ ਲਈ ਕਰਨਾ ਚਾਹੀਦਾ। ਇਸ ਤਰ੍ਹਾਂ ਦੀ ਗਲਤ ਬਿਆਨਬਾਜ਼ੀ ਦੇ ਖਿਲਾਫ, ਪੰਜਾਬ ਦੇ ਖਿਲਾਫ ਬੋਲੀ ਸੀ ਉਹ, ਤਾਂ ਮੈਂ ਉਦੋਂ ਹੀ ਕਿਹਾ ਸੀਗਾ ਵੀ ਕੰਗਣਾ ਔਖਾ ਹੋ ਜੂ ਪੰਜਾਬ ਚੋਂ ਲੰਘਣਾ। ਤਾਂ ਫਿਰ ਉਹਨੂੰ ਏਅਰਪੋਰਟ ਦੇ ਉੱਤੇ ਥੱਪੜ ਵੀ ਪਏ ਸੀਗੇ ਗਲਤ ਬਿਆਨਬਾਜ਼ੀ ਕਰਕੇ। ਭਾਵੇਂ ਕਿ ਅਸੀਂ ਇਸ ਗੱਲ ਦੇ ਹੱਕ ਨਹੀਂ ਆ ਕਿ ਉਹ ਇੱਕ ਮੈਂਬਰ ਆਫ ਪਾਰਲੀਮੈਂਟ ਹੋਵੇ ਤੇ ਉਹਦੇ ਤੇ ਇਸ ਤਰੀਕੇ ਦੇ ਨਾਲ ਹਮਲਾ ਹੋਵੇ, ਪਰ ਉਸ ਦੀ ਜ਼ੁਬਾਨ ਦਾ ਹੀ ਰਸ ਸੀ ਜਿਸ ਤਰੀਕੇ ਦੇ ਨਾਲ ਉਹਨੇ ਬਿਆਨਬਾਜ਼ੀ ਪਿਛਲੇ ਸਮੇਂ 'ਚ ਕੀਤੀ। ਪਹਿਲਾਂ ਉਹ ਕਿਸਾਨੀ ਖਿਲਾਫ, ਪੰਜਾਬ ਖਿਲਾਫ, ਪੰਥ ਖਿਲਾਫ, ਫਿਰ ਹੁਣ ਜਿਵੇਂ ਸੰਤਾਂ ਦੇ ਖਿਲਾਫ ਉਸਨੇ ਬਿਆਨਬਾਜ਼ੀ ਕੀਤੀ ਔਰ ਇੱਕ ਐਮਰਜੈਂਸੀ ਫਿਲਮ ਜਿਹੜੀ ਆ ਉਹ ਬਣਾ ਕੇ ਉਹਦੇ ਵਿੱਚ ਸਿੱਖਾਂ ਦਾ ਗਲਤ ਅਕਸ ਜਿਹੜਾ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਸਮਝਦਾ ਕਿ ਅੱਜ ਕੰਗਣਾ ਜਿਹੜੀ ਆ ਉਹ ਆਪਣਾ ਤੋਰੀ ਫੁਲਕਾ ਚਲਾ ਰਹੀ ਆ, ਉਹਨੇ ਆਪਣਾ ਤੋਰੀ ਫੁਲਕਾ ਬਣਾਇਆ, ਆਪਣੀ ਫਿਲਮ ਦੀ ਪ੍ਰਮੋਸ਼ਨ ਕਰ ਰਹੀ ਹੈ, ਪਰ ਉਹਨੂੰ ਇਹ ਨਹੀਂ ਪਤਾ ਕਿ ਇਹਦੇ ਨਾਲ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਉਹਨੂੰ ਸੱਟ ਲੱਗ ਰਹੀ ਆ। ਇਹ ਗਲਤ ਬਿਆਨਬਾਜ਼ੀ ਜਿਹੜੀ ਆ ਕੰਗਣਾ ਕਰ ਰਹੀ ਆ, ਉਹਨੂੰ ਇਸ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ, ਅਮਨ ਸ਼ਾਂਤੀ ਨੂੰ ਆਂਬੂ ਲਾਂਬੂ ਨਹੀਂ ਲਾਉਣਾ ਚਾਹੀਦਾ। ਉਹਦੀ ਪਾਰਟੀ ਨੂੰ ਵੀ ਉਹਦੀ ਲਗਾਮ ਜਿਹੜੀ ਆ ਉਹ ਖਿੱਚਣੀ ਚਾਹੀਦੀ ਆ। ਭਾਰਤ ਦੇ ਘੱਟੋ ਘੱਟ ਪੰਜ ਸਾਢੇ ਪੰਜ ਸੌ ਐਮ ਪੀ ਆ, ਹੋਰ ਨਹੀਂ ਕੋਈ ਖਿਲਾਫ ਬੋਲਦਾ।
ਸੋ ਕੰਗਣਾ ਜਿਹੜੀ ਉਹ ਸਿਰਫ ਫਿਲਮਾਂ ਦੇ ਵਿੱਚੋਂ ਫੇਲ ਹੋ ਚੁੱਕੀ ਆ, ਰਾਜਨੀਤੀ ਦੇ ਵਿੱਚ ਆ ਕੇ ਉਹ ਆਪਣੇ ਇਸ ਤਰੀਕੇ ਦੇ ਨਾਲ ਸਮਝਦੀ ਹੈ ਕਿ ਸ਼ਾਇਦ ਮੇਰਾ ਕੋਈ ਵਿਸ਼ੇਸ਼ ਥਾਂ ਬਣ ਜਾਊ। ਪਰ ਮੈਂ ਉਹਨੂੰ ਕਹਿਣਾ ਚਾਹੁੰਦਾ ਕੰਗਣਾ ਨੂੰ ਕਿ ਤੈਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ ਹਿਮਾਚਲ ਦੇ ਲੋਕਾਂ ਨੇ, ਜਿਨ੍ਹਾਂ ਲੋਕਾਂ ਤੈਨੂੰ ਵੋਟਾਂ ਪਾਈਆਂ ਉਹਨਾਂ ਦਾ ਜਾ ਕੇ ਵਿਕਾਸ ਕਰ, ਉਹਨਾਂ ਲਈ ਕੋਈ ਗ੍ਰਾਂਟਾਂ ਲੈ ਕੇ ਜਾ, ਕੋਈ ਸਕੂਲ ਕਾਲਜ, ਕੋਈ ਹਸਪੀਟਲ ਖੋਲ੍ਹ, ਕੋਈ ਬੇਰੁਜ਼ਗਾਰਾਂ ਨੂੰ ਨੌਕਰੀ ਦੇ, ਉੱਥੇ ਕੋਈ ਸਟੇਡੀਅਮ ਬਣਾਏ ਜਾਣ ਨੌਜਵਾਨਾਂ ਲਈ ਖੇਡਾਂ ਵਾਸਤੇ, ਕੋਈ ਇਹੋ ਜਿਹਾ ਕੰਮ ਆਪਣੇ ਹਲਕੇ ਦੇ ਲੋਕਾਂ ਲਈ ਕਰਨਾ ਚਾਹੀਦਾ। ਇਸ ਤਰ੍ਹਾਂ ਦੀ ਗਲਤ ਬਿਆਨਬਾਜ਼ੀ ਕੰਗਣਾ ਨੂੰ ਨਹੀਂ ਕਰਨੀ ਚਾਹੀਦੀ। ਕਿਸਾਨੀ ਦੇ ਖਿਲਾਫ, ਪੰਜਾਬ ਦੇ ਖਿਲਾਫ ਬੋਲੀ ਸੀ ਉਹ, ਤਾਂ ਮੈਂ ਉਦੋਂ ਹੀ ਕਿਹਾ ਸੀਗਾ ਵੀ ਕੰਗਣਾ ਔਖਾ ਹੋ ਜੂ ਪੰਜਾਬ ਚੋਂ ਲੰਘਣਾ। ਤਾਂ ਫਿਰ ਉਹਨੂੰ ਏਅਰਪੋਰਟ ਦੇ ਉੱਤੇ ਥੱਪੜ ਵੀ ਪਏ ਸੀਗੇ ਗਲਤ ਬਿਆਨਬਾਜ਼ੀ ਕਰਕੇ। ਭਾਵੇਂ ਕਿ ਅਸੀਂ ਇਸ ਗੱਲ ਦੇ ਹੱਕ ਨਹੀਂ ਆ ਕਿ ਉਹ ਇੱਕ ਮੈਂਬਰ ਆਫ ਪਾਰਲੀਮੈਂਟ ਹੋਵੇ ਤੇ ਉਹਦੇ ਤੇ ਇਸ ਤਰੀਕੇ ਦੇ ਨਾਲ ਹਮਲਾ ਹੋਵੇ, ਪਰ ਉਸ ਦੀ ਜ਼ੁਬਾਨ ਦਾ ਹੀ ਰਸ ਸੀ ਜਿਸ ਤਰੀਕੇ ਦੇ ਨਾਲ ਉਹਨੇ ਬਿਆਨਬਾਜ਼ੀ ਪਿਛਲੇ ਸਮੇਂ 'ਚ ਕੀਤੀ। ਪਹਿਲਾਂ ਉਹ ਕਿਸਾਨੀ ਖਿਲਾਫ, ਪੰਜਾਬ ਖਿਲਾਫ, ਪੰਥ ਖਿਲਾਫ, ਫਿਰ ਹੁਣ ਜਿਵੇਂ ਸੰਤਾਂ ਦੇ ਖਿਲਾਫ ਉਸਨੇ ਬਿਆਨਬਾਜ਼ੀ ਕੀਤੀ ਔਰ ਇੱਕ ਐਮਰਜੈਂਸੀ ਫਿਲਮ ਜਿਹੜੀ ਆ ਉਹ ਬਣਾ ਕੇ ਉਹਦੇ ਵਿੱਚ ਸਿੱਖਾਂ ਦਾ ਗਲਤ ਅਕਸ ਜਿਹੜਾ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ। ਮੈਂ ਸਮਝਦਾ ਕਿ ਅੱਜ ਕੰਗਣਾ ਜਿਹੜੀ ਆ ਉਹ ਆਪਣਾ ਤੋਰੀ ਫੁਲਕਾ ਚਲਾ ਰਹੀ ਆ, ਉਹਨੇ ਆਪਣਾ ਤੋਰੀ ਫੁਲਕਾ ਬਣਾਇਆ, ਆਪਣੀ ਫਿਲਮ ਦੀ ਪ੍ਰਮੋਸ਼ਨ ਕਰ ਰਹੀ ਹੈ, ਪਰ ਉਹਨੂੰ ਇਹ ਨਹੀਂ ਪਤਾ ਕਿ ਇਹਦੇ ਨਾਲ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਉਹਨੂੰ ਸੱਟ ਲੱਗ ਰਹੀ ਆ। ਇਹ ਗਲਤ ਬਿਆਨਬਾਜ਼ੀ ਜਿਹੜੀ ਆ ਕੰਗਣਾ ਕਰ ਰਹੀ ਆ, ਉਹਨੂੰ ਇਸ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ, ਅਮਨ ਸ਼ਾਂਤੀ ਨੂੰ ਆਂਬੂ ਲਾਂਬੂ ਨਹੀਂ ਲਾਉਣਾ ਚਾਹੀਦਾ। ਉਹਦੀ ਪਾਰਟੀ ਨੂੰ ਵੀ ਉਹਦੀ ਲਗਾਮ ਜਿਹੜੀ ਆ ਉਹ ਖਿੱਚਣੀ ਚਾਹੀਦੀ ਆ। ਭਾਰਤ ਦੇ ਘੱਟੋ ਘੱਟ ਪੰਜ ਸਾਢੇ ਪੰਜ ਸੌ ਐਮ ਪੀ ਹੈ, ਹੋਰ ਨਹੀਂ ਕੋਈ ਖਿਲਾਫ ਬੋਲਦਾ। ਸੋ ਕੰਗਣਾ ਜਿਹੜੀ ਉਹ ਸਿਰਫ ਫਿਲਮਾਂ ਦੇ ਵਿੱਚੋਂ ਫੇਲ ਹੋ ਚੁੱਕੀ ਆ, ਰਾਜਨੀਤੀ ਦੇ ਵਿੱਚ ਆ ਕੇ ਉਹ ਆਪਣੇ ਇਸ ਤਰੀਕੇ ਦੇ ਨਾਲ ਸਮਝਦੀ ਹੈ ਕਿ ਸ਼ਾਇਦ ਮੇਰਾ ਕੋਈ ਵਿਸ਼ੇਸ਼ ਥਾਂ ਬਣ ਜਾਊ। ਪਰ ਮੈਂ ਉਹਨੂੰ ਕਹਿਣਾ ਚਾਹੁੰਦਾ ਕੰਗਣਾ ਨੂੰ ਕਿ ਤੈਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ ਹਿਮਾਚਲ ਦੇ ਲੋਕਾਂ ਨੇ, ਜਿਨ੍ਹਾਂ ਲੋਕਾਂ ਤੈਨੂੰ ਵੋਟਾਂ ਪਾਈਆਂ ਉਹਨਾਂ ਦਾ ਜਾ ਕੇ ਵਿਕਾਸ ਕਰ, ਉਹਨਾਂ ਲਈ ਕੋਈ ਗ੍ਰਾਂਟਾਂ ਲੈ ਕੇ ਜਾ, ਕੋਈ ਸਕੂਲ ਕਾਲਜ, ਕੋਈ ਹਸਪੀਟਲ ਖੋਲ੍ਹ, ਕੋਈ ਬੇਰੁਜ਼ਗਾਰਾਂ ਨੂੰ ਨੌਕਰੀ ਦੇ, ਉੱਥੇ ਕੋਈ ਸਟੇਡੀਅਮ ਬਣਾਏ ਜਾਣ ਨੌਜਵਾਨਾਂ ਲਈ ਖੇਡਾਂ ਵਾਸਤੇ, ਕੋਈ ਇਹੋ ਜਿਹਾ ਕੰਮ ਆਪਣੇ ਹਲਕੇ ਦੇ ਲੋਕਾਂ ਲਈ ਕਰਨਾ ਚਾਹੀਦਾ। ਇਸ ਤਰ੍ਹਾਂ ਦੀ ਗਲਤ ਬਿਆਨਬਾਜ਼ੀ ਕੰਗਣਾ ਨੂੰ ਨਹੀਂ ਕਰਨੀ ਚਾਹੀਦੀ। ਕਿਸਾਨੀ ਦੇ ਖਿਲਾਫ, ਪੰਜਾਬ ਦੇ ਖਿਲਾਫ ਬੋਲੀ ਸੀ ਉਹ, ਤਾਂ ਮੈਂ ਉਦੋਂ ਹੀ ਕਿਹਾ ਸੀਗਾ ਵੀ ਕੰਗਣਾ ਔਖਾ ਹੋ ਜੂ ਪੰਜਾਬ ਚੋਂ ਲੰਘਣਾ। ਤਾਂ ਫਿਰ ਉਹਨੂੰ ਏਅਰਪੋਰਟ ਦੇ ਉੱਤੇ ਥੱਪੜ ਵੀ ਪਏ ਸੀਗੇ ਗਲਤ ਬਿਆਨਬਾਜ਼ੀ ਕਰਕੇ। ਭਾਵੇਂ ਕਿ ਅਸੀਂ ਇਸ ਗੱਲ ਦੇ ਹੱਕ ਨਹੀਂ ਆ ਕਿ ਉਹ ਇੱਕ ਮੈਂਬਰ ਆਫ ਪਾਰਲੀਮੈਂਟ ਹੋਵੇ ਤੇ ਉਹਦੇ ਤੇ ਇਸ ਤਰੀਕੇ ਦੇ ਨਾਲ ਹਮਲਾ ਹੋਵੇ, ਪਰ ਉਸ ਦੀ ਜ਼ੁਬਾਨ ਦਾ ਹੀ ਰਸ ਸੀ ਜਿਸ ਤਰੀਕੇ ਦੇ ਨਾਲ ਉਹਨੇ ਬਿਆਨਬਾਜ਼ੀ ਪਿਛਲੇ ਸਮੇਂ 'ਚ ਕੀਤੀ। ਪਹਿਲਾਂ ਉਹ ਕਿਸਾਨੀ ਖਿਲਾਫ, ਪੰਜਾਬ ਖਿਲਾਫ, ਪੰਥ ਖਿਲਾਫ, ਫਿਰ ਹੁਣ ਜਿਵੇਂ ਸੰਤਾਂ ਦੇ ਖਿਲਾਫ ਉਸਨੇ ਬਿਆਨਬਾਜ਼ੀ ਕੀਤੀ ਔਰ ਇੱਕ ਐਮਰਜੈਂਸੀ ਫਿਲਮ ਜਿਹੜੀ ਆ ਉਹ ਬਣਾ ਕੇ ਉਹਦੇ ਵਿੱਚ ਸਿੱਖਾਂ ਦਾ ਗਲਤ ਅਕਸ ਜਿਹੜਾ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਸਮਝਦਾ ਕਿ ਅੱਜ ਕੰਗਣਾ ਜਿਹੜੀ ਆ ਉਹ ਆਪਣਾ ਤੋਰੀ ਫੁਲਕਾ ਚਲਾ ਰਹੀ ਆ, ਉਹਨੇ ਆਪਣਾ ਤੋਰੀ ਫੁਲਕਾ ਬਣਾਇਆ, ਆਪਣੀ ਫਿਲਮ ਦੀ ਪ੍ਰਮੋਸ਼ਨ ਕਰ ਰਹੀ ਹੈ, ਪਰ ਉਹਨੂੰ ਇਹ ਨਹੀਂ ਪਤਾ ਕਿ ਇਹਦੇ ਨਾਲ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਉਹਨੂੰ ਸੱਟ ਲੱਗ ਰਹੀ ਆ। ਇਹ ਗਲਤ ਬਿਆਨਬਾਜ਼ੀ ਜਿਹੜੀ ਆ ਕੰਗਣਾ ਕਰ ਰਹੀ ਆ, ਉਹਨੂੰ ਇਸ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ, ਅਮਨ ਸ਼ਾਂਤੀ ਨੂੰ ਆਂਬੂ ਲਾਂਬੂ ਨਹੀਂ ਲਾਉਣਾ ਚਾਹੀਦਾ। ਉਹਦੀ ਪਾਰਟੀ ਨੂੰ ਵੀ ਉਹਦੀ ਲਗਾਮ ਜਿਹੜੀ ਆ ਉਹ ਖਿੱਚਣੀ ਚਾਹੀਦੀ ਆ। ਭਾਰਤ ਦੇ ਘੱਟੋ ਘੱਟ ਪੰਜ ਸਾਢੇ ਪੰਜ ਸੌ ਐਮਪੀ ਹੈ, ਹੋਰ ਨਹੀਂ ਕੋਈ ਖਿਲਾਫ ਬੋਲਦਾ। ਸੋ ਕੰਗਣਾ ਜਿਹੜੀ ਉਹ ਸਿਰਫ ਫਿਲਮਾਂ ਦੇ ਵਿੱਚੋਂ ਫੇਲ ਹੋ ਚੁੱਕੀ ਆ, ਰਾਜਨੀਤੀ ਦੇ ਵਿੱਚ ਆ ਕੇ ਉਹ ਆਪਣੇ ਇਸ ਤਰੀਕੇ ਦੇ ਨਾਲ ਸਮਝਦੀ ਹੈ ਕਿ ਸ਼ਾਇਦ ਮੇਰਾ ਕੋਈ ਵਿਸ਼ੇਸ਼ ਥਾਂ ਬਣ ਜਾਊ। ਪਰ ਮੈਂ ਉਹਨੂੰ ਕਹਿਣਾ ਚਾਹੁੰਦਾ ਕੰਗਣਾ ਨੂੰ ਕਿ ਤੈਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ ਹਿਮਾਚਲ ਦੇ ਲੋਕਾਂ ਨੇ, ਜਿਨ੍ਹਾਂ ਲੋਕਾਂ ਤੈਨੂੰ ਵੋਟਾਂ ਪਾਈਆਂ ਉਹਨਾਂ ਦਾ ਜਾ ਕੇ ਵਿਕਾਸ ਕਰ, ਉਹਨਾਂ ਲਈ ਕੋਈ ਗ੍ਰਾਂਟਾਂ ਲੈ ਕੇ ਜਾ, ਕੋਈ ਸਕੂਲ ਕਾਲਜ, ਕੋਈ ਹਸਪੀਟਲ ਖੋਲ੍ਹ, ਕੋਈ ਬੇਰੁਜ਼ਗਾਰਾਂ ਨੂੰ ਨੌਕਰੀ ਦੇ, ਉੱਥੇ ਕੋਈ ਸਟੇਡੀਅਮ ਬਣਾਏ ਜਾਣ ਨੌਜਵਾਨਾਂ ਲਈ ਖੇਡਾਂ ਵਾਸਤੇ, ਕੋਈ ਇਹੋ ਜਿਹਾ ਕੰਮ ਆਪਣੇ ਹਲਕੇ ਦੇ ਲੋਕਾਂ ਲਈ ਕਰਨਾ ਚਾਹੀਦਾ। ਇਸ ਤਰ੍ਹਾਂ ਦੀ ਗਲਤ ਬਿਆਨਬਾਜ਼ੀ ਕੰਗਣਾ ਨੂੰ ਨਹੀਂ ਕਰਨੀ ਚਾਹੀਦੀ।